ਪੇਸ਼IENTS ਦਾ ਕਹਿਣਾ ਇਹ ਹੈ ਕਿ ਸਾਨੂੰ ਘੜਦਿਆਂ ਨੇ ਜ਼ਬਰਦਸਤੀ ਮਤੇ ਸਾਨੂੰ ਇਟ ਐਡਮਿਸ਼ਨ ਲਈ ਭੇਜਿਆ ਉਹਨਾਂ ਦੀ ਆਪਣੀ ਕੋਈ ਵਿਲਿੰਗਨੈਸ ਨਹੀਂ ਸੀ ਜਿਹੜੇ ਸੈਂਟਰਸ ਹੈ ਉਹਨਾਂ ਨੇ ਵੀ ਸਾਨੂੰ ਜ਼ਬਰਦਸਤੀ ਰੱਖਿਆ ਹੋਇਆ ਸੀਗਾ ਕਾਫੀ ਵਿੱਚ ਪੇਸ਼IENTS ਐਵੇਂ ਦੇ ਵੀ ਹੈ ਜਿਹੜੇ ਕਹਿ ਰਹੇ ਕਿ ਬਹੁਤ ਹੋ ਸਕਦਾ ਹੈ ਉਹਦੇ ਵਿੱਚ ਬਹੁਤ ਸਾਰੇ ਪੇਸ਼IENTS ਨੇ ਜਿਹੜੇ ਕਿ ਮੈਕਸਿਮਮ ਸੰਕਲਨ ਦੇ ਕਿ 9-10 ਮਹੀਨੇ ਵੀ ਹੋ ਚੁੱਕੇ ਨੇ ਜਿਹੜੇ ਇੱਥੇ ਰਹਿ ਰਹੇ ਸੀ ਪੇਸ਼ੇ ਸੀ ਨਾਮ ਆ ਪਰਕੀਤ ਸਿੰਘ ਡਿਡਿਕਸ਼ਨ ਸੈਂਟਰ ਦੇ ਵਿੱਚ ਬਹੁਤ ਪੂਰਾ ਵਿਵਾਰ ਹੈ ਕਿਦਾਂ ਨਾ ਪੂਰਾ ਟੱਡ ਭਰਦਾ ਹੀ ਇੱਕ ਬਹੁਤ ਕੰਮ ਗਾਈ ਕਰਾਉਂਦੇ ਆ ਉਤੋਂ ਭੁੱਖ ਲੱਗਦੀ ਹੈ ਜੀ ਕਹਿ ਦਿੰਦੇ ਆ ਫਿਰ ਕਹਿੰਦੇ ਆ ਖਾਣ ਸੂਰਾ ਭਲਾਉਂਦੇ ਆ ਔਰੇ ਬਹੁਤ ਗੰਦਾ ਪਿਆਰ ਮਾਈ ਕਰਾਦੇ ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਮੇਰੇ ਘਰੇ ਭੇਜ ਦੋ ਬਾਬਾ ਜੀ ਕਹਿੰਦੇ ਕਿਵੇਂ ਗੱਲ ਕੀਤੀ ਆ ਮੈਂ ਕਿਹਾ ਬਾਬਾ ਜੀ ਮੈਨੂੰ ਮੇਰੇ ਘਰੇ ਭੇਜ ਦੋ ਮਾਪਰੇ ਘਰ ਦੇ ਨਾਲ ਸਾਰੀਆਂ ਗੱਲਾਂ ਸੁਲਝਵਾਂ ਲੜਾਈ ਪੜਾਈ ਦੀਆਂ ਇਹਨਾਂ ਦੇ ਉੱ ਤੋਂ ਬਾਅਦ ਮੈਨੂੰ ਉੱਠਣਾ ਸ਼ੁਰੂ ਕਰ ਦਿੱਤਾ ਅਸੀਂ ਇਹਨਾਂ ਦੇ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡੇ ਵਰਗੇ ਜਿਹੜੇ ਵੀ ਨਸ਼ਾ ਨਹੀਂ ਵੀ ਕਰਦੇ ਸੀ ਇੱਕੋ ਨਾਜਾਇਜ਼ ਦੁਸ਼ਮਣੀ ਦਾ ਸ਼ਿਕਾਰ ਹੋਏ ਨੇ ਜਿਵੇਂ ਕਿ ਸਾਡੇ ਰਿਸ਼ਤੇਦਾਰਾਂ ਨੇ ਸਾਡੇ ਨਾਲ ਨਾਜਾਇਜ਼ ਕੀਤੀ ਆ ਸਾਡੇ ਆਪਣੇ ਰਿਸ਼ਤੇਦਾਰਾਂ ਨੇ ਇੰਨੀ ਥਾਰਕ ਦੀਆਂ ਜ਼ਮੀਨوں ਨੂੰ ਨਾਲ ਪਿੱਛੇ ਪੈਸਾ ਦੱਬਣ ਕਿਛੇ ਵੀ ਮੈਨੂੰ ਚਾਰ ਵਾਰ ਬਿਨਾਂ ਮਸ਼ੇ ਤੋਂ ਕਰੋ ਚਕਾਤਾ ਰੈਸਕ ਕਰਦੇ ਨੇ ਇਹਨਾਂ ਦਾ ਬੈਕਗਰਾਉਂਡ ਚੱਕੋ ਇਹ ਬੇੜੀ ਖੁਦਾ ਛੇੜੀ ਨੇ ਬੰਨੇ ਖੁਦਾ ਵਾਸਤੇ ਨਹੀਂ ਪੁਲਿਸ ਨੇ ਅੱਜ ਖੰਨਾ ਦੇ ਵਿੱਚ ਗੈਰ ਕਾਨੂੰਨੀ ਨਸ਼ਾ ਛਡਾਊ ਕੇਂਦਰਾਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਹੈ ਸਿਹਤ ਵਿਭਾਗ ਅਤੇ ਪੁਲਿਸ ਦੀਆਂ ਟੀਮਾਂ ਨੇ ਨਸ਼ਾ ਛਡਾਊ ਦੀ ਆਰਡ ਦੇ ਵਿੱਚ ਚਾਰ ਗੈਰ ਕਾਨੂੰਨੀ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਰੱਖੇ ਗਏ ਲਗਭਗ 150 ਲੋਕਾਂ ਨੂੰ ਛੁਡਾਇਆ ਹੈ ਪੁਲਿਸ ਕਾਰਵਾਈ ਦੇ ਦੌਰਾਨ ਕੇਂਦਰਾਂ ਤੇ ਇੱਕ ਆਰਮਜ਼ ਐਕਟ ਪਕੌੜਾ ਵੀ ਫੜਿਆ ਗਿਆ ਤੇ ਕੇਂਦਰਾਂ ਤੋਂ ਛੁਡਾਏ ਗਏ ਲੋਕਾਂ ਨੂੰ ਨਸ਼ਾ ਛਡਾਊ ਦੇ ਨਾਮ ਤੇ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਜਾਂਦਾ ਸੀ ਅਤੇ ਖਾਣ ਪੀਣ ਤੋਂ ਵੰਜ ਰੱਖਿਆ ਜਾਂਦਾ ਸੀ ਇੱਕ ਨੇ ਦੋਸ਼ ਲਗਾਇਆ ਕਿ ਉਸਦੇ ਰਿਸ਼ਤੇਦਾਰ ਨੇ ਜਾਇਦਾਦ ਦੇ ਵਿਵਾਦ ਦੇ ਕਾਰਨ ਉਸ ਨੂੰ ਨਸ਼ਾ ਛਡਾਊ ਕੇਂਦਰ ਦੇ ਮੁਲਾਜ਼ਮਾਂ ਤੋਂ ਜ਼ਬਰਦਸਤੀ ਚੁਕਵਾਇਆ ਚਾਰਾਂ ਕੇਂਦਰਾਂ ਦੇ ਵਿੱਚੋਂ ਕਿਸੇ ਕੋਲ ਵੀ ਸਰਕਾਰੀ ਲਾਇਸੈਂਸ ਨਹੀਂ ਸੀ ਐਸਐਸਪੀ ਦਰਪਣ ਆਲੂ ਵਾਲੀਆ ਨੇ ਦੱਸਿਆ ਕਿ ਖੰਨਾ ਪੁਲਿਸ ਨੇ ਗੈਂਗਸਟਰਾਂ ਵਿਰੁੱਧ ਜੰਗ ਮੋਹਮ ਦੇ ਹਿੱਸੇ ਦੇ ਵਿੱਚੋਂ ਜ਼ਿਲ੍ਹੇ ਦੇ ਵਿੱਚ ਗੈਰ ਕਾਨੂੰਨੀ ਨਸ਼ਾ ਛਡਾਊ ਕੇਂਦਰਾਂ ਤੇ ਇੱਕੋ ਸਮੇਂ ਕਾਰਵਾਈ ਕੀਤੀ ਬਹੁਤ ਬੁਰਾ ਵਿਵਹਾਰ ਹੈ ਜੀ ਦਾ ਨਾਂ ਪੂਰਾ ਢੱਡ ਭਰਦਾ ਜੀ ਇੱਕ ਬਹੁਤ ਕੰਮ ਗਾਇ ਕਰਾਉਂਦੇ ਆ ਉੱਤੋਂ ਭੁੱਖ ਲੱਗਦੀ ਹੈ ਜੀ ਕਹਿ ਦਿੰਦੇ ਆ ਫਿਰ ਕਹਿੰਦੇ ਆ ਖਾਣ ਸੂਰਾ ਬੁਲਾਨਾ ਅਸੀਂ ਖਾਣਾ ਵੀ ਸਾਰੇ ਆਪ ਜਿੰਨੇ ਰਲ ਕੇ ਬਣਾਉਨੇ ਆ ਫਿਰ ਵੀ ਜੇ ਇੱਕ ਜਣਾ ਕੁਛ ਦੁਖਦਾਗਾ ਠੀਕ ਆ ਸਾਡੀ ਗਲਤੀ ਹੈ ਜੀ ਨਸ਼ਾ ਕਰਕੇ ਆਏ ਆ ਅਸੀਂ ਉਹਦੇ 'ਚ ਦੁੱਖ ਤੋੜ ਨਹੀਂ ਸਾਰੇ ਇੰਟਰਵਿਊ ਨਾਲ ਲੋਕ ਜੀ ਕਿਸੇ ਹਾਂ ਜੀ ਕੀ ਕਹਿਣਾ ਚਾਹੁੰਦੇ ਹੋ ਕਿਦਾਂ ਦਾ ਵਿਵਹਾਰ ਹੁੰਦਾ ਹੋਰ ਉਰੇ ਬਹੁਤ ਗੰਦਾ ਪਿਆਰ ਹੁੰਦਾ ਹੈ ਜਿਆਦਾ ਕਰਾ ਦਿਓ ਜੀ ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਮੇਰੇ ਘਰੇ ਭੇਜ ਦਿਓ ਬਾਬਾ ਜੀ ਕਹ ਕਿਵੇਂ ਗੱਲ ਕੀਤੀ ਆ ਮੈਂ ਕਿਹਾ ਬਾਬਾ ਜੀ ਮੈਨੂੰ ਮੇਰੇ ਘਰੇ ਭੇਜ ਦਿਓ ਮੈਂ ਆਪਣੇ ਘਰ ਦੇ ਨਾਲ ਸਾਰੀਆਂ ਗੱਲਾਂ ਸੁਲਝੇਮਾਂ ਲੜਾਈ ਭੜਾਈ ਦੀਆਂ ਇਹਨਾਂ ਨੇ ਉਸ ਤੋਂ ਬਾਅਦ ਮੈਨੂੰ ਕੁੱਟਣਾ ਸ਼ੁਰੂ ਕਰਤਾ ਸੀ ਸਾਡੇ ਦੋਨੋਂ ਕੋਈ ਗੱਲ ਨਹੀਂ ਜੀ ਸੁਣੀ ਮੇਰੀ ਕਿੰਨੀ ਦੇਰ ਹੋ ਗਈ ਤੁਹਾਨੂੰ ਉਰੇ ਮੈਂ 10 ਤਰੀਕ ਦੇ ਕਰੀਬ ਆਇਆ ਜੀ ਤੇ ਕਿੰਨੀ ਕੁੱਟਮਾਰ ਹੁੰਦੀ ਹੈ ਮੇਰੀ ਤਾਂ ਬਹੁਤ ਹੋਈ ਹੈ ਜੀ ਅੱਜ ਕੱਲ੍ਹ ਤਾਂ ਕੁੱਟਿਆ ਮੈਨੂੰ ਡੰਡਿਆਂ ਨਾਲ ਕੁੱਟਿਆ ਜੀ ਕੋਈ ਡਾਕਟਰ ਆਂਦਾ ਦਵਾਈ ਲਈ ਨਹੀਂ ਜੀ ਕੋਈ ਡਾਕਟਰ ਨਹੀਂ ਜੀ ਆ ਇੱਥੇ ਕਮਰੇ 'ਚ ਕਿੰਨੇ ਕ ਬੰਦੇ ਰਹਿੰਦੇ ਨੇ ਇੱਕਦਮ ਨਹੀਂ 70 ਬੰਦੇ ਰਹਣੇ ਆ ਜੀ ਇਸ ਹਾਲ ਕਿ ਇਹ ਜੀ ਇੱਥੇ ਖਾਣਾ ਬਿਨਾ ਉੱਥੇ ਕਹਿਣਾ ਚਾਹੁੰਦੇ ਮੈਂ ਬਸ ਮੈਂ ਬਸ ਉਹ ਆਪਣਾ ਘਰੇ ਜਾਣਾ ਚਾਹੁੰਦਾ ਜੀ ਇਸ ਮਾਹੌਲ 'ਚ ਮੁੱਖੇ ਮਰਦੇ ਹੋਰੇ ਕੋਈ ਬਿਲਕੁਲ ਹੈਲੋ ਬਲਕਿ ਬਿਮਾਰੀ ਕਾਫੀ ਵਧੀ ਹੋਈ ਆ ਉਹਨਾਂ ਨੂੰ ਕੋਈ ਕੋਲੀ ਤੱਕ ਨਹੀਂ ਨਾ ਦੱਸਦਾ ਕਿ ਇਹ ਬਜੁਰਗਾਂ ਨਾਲ ਕਿਤਾਬ ਵਪਾਰ ਕੀਤਾ ਜਾਂਦਾ ਸਰ ਫੀਮ ਫੀਮ ਜੇ ਤੁਸੀਂ ਘਰਦਿਆਂ ਨੂੰ ਮਿਲਣ ਦਿੰਦੇ ਨੇ ਘਰਦਿਆਂ ਨੂੰ ਸਰ ਇਹ ਕਹਿ ਦਿੰਦੇ ਆ ਜੀ ਬੱਚੇ ਨੂੰ ਮਿਲਿਆ ਹੋਣਾ 20 45 50 ਦਿਨ ਬਾਅਦ ਮਿਲੋ ਉਹ ਵੀ ਜੇ ਘਰਦੇ ਜਾਵੇ ਦਸਤੀ ਕਹਿਣ ਫੀਮ ਬਣਾਉਂਦੇ ਜਦੋਂ ਲੈ ਕੇ ਆਉਂਦੇ ਨੇ ਉਦੋਂ ਕੋਈ ਮੈਡੀਕਲ ਹੁੰਦਾ ਕੋਈ ਮੈਡੀਕਲ ਨਹੀਂ ਸਰ ਕੁਝ ਨਹੀਂ ਹੁੰਦਾ ਕੋਈ ਰਿਪੋਰਟ ਦੇਖ ਲਓ ਚੈੱਕ ਕਰਾ ਲਓ ਕਰਾ ਲਓਗਾ ਇਹਨਾਂ ਨੂੰ ਜਦੋਂ ਇੱਕਦਮ ਨਸ਼ਾ ਛੱਡਦੇ ਨੇ ਫਿਰ ਕੋਈ ਅੰਦਰ ਨਸ਼ਾ ਤਾਂ ਨਹੀਂ ਦਿੰਦੇ ਕਿਸੇ ਨਸ਼ਾ ਨਹੀਂ ਦਿੰਦੇ ਸਰ ਕੀ ਇਹ ਦਿੱਵੇ ਗੋਲ ਇਲਾਜ ਕੋਈ ਗੋਲ ਸਿਰਫ ਇੱਕ ਦੋ ਦਿਨ ਗੋਲੀ ਦਿੰਦੇ ਉਸ ਤੋਂ ਬਾਅਦ ਮਤਲਬ ਕਿ ਤੋੜਾਂ ਹੀ ਕੱਟਣੀਆਂ ਪੈਂਦੀਆਂ ਆ ਬੰਦੇ ਨੂੰ ਕਿ ਕੋਈ ਮਤਲਬ ਕਿ ਦਵਾਈ ਨਹੀਂ ਦਿੰਦੇ ਜਿਆਦਾ ਟਾਈਮ ਅਪਰੋਚ ਤੋਂ ਬਿਨਾ ਕਿਸੇ ਸਰਟੀਫਿਕੇਟ ਤੋਂ 10ਵੀਂ ਪਾਸ ਡਾਕਟਰ ਪਹਿਲੀ ਵਾਰ ਤੁਸੀਂ ਦੇਖੋਗੇ ਸਭ ਤੋਂ ਹੈਰਾਨ ਕਰਨ ਵਾਲਾ ਕિસ્ਸਾ ਵਾ ਇਹ ਢਹਾਲੀ ਰਾਜਪੂਤਾਂ ਦੇ ਇਹ ਸੈਂਟਰ ਦਾ ਇਹ ਪਰਦਾ ਸਾਡੇ ਐਸਐਸਪੀ ਸਾਹਿਬ ਅਰਪਣ ਮੈਡਮ ਨੇ ਕੀਤਾ ਵਾ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਆਵੇਂ ਸਾਡੇ ਵਰਗੇ ਜਿਹੜੇ ਕਿ ਨਸ਼ਾ ਨਹੀਂ ਵੀ ਕਰਦਾ ਸੀ ਇੱਕ ਨਜਾਇਜ਼ ਦੁਸ਼ਮਣੀ ਦਾ ਸ਼ਿਕਾਰ ਹੋਏ ਨੇ ਜਿਵੇਂ ਕਿ ਸਾਡੇ ਰਿਸ਼ਤੇਦਾਰਾਂ ਨੇ ਸਾਡੇ ਨਾਲ ਨਜਾਇਜ਼ ਕੀਤੀ ਆ ਸਾਡੇ ਆਪਣੇ ਰਿਸ਼ਤੇਦਾਰਾਂ ਨੇ ਇੰਨੀ ਥਾਰ ਕੱਢੀ ਜ਼ਮੀਨਾਂ ਜੂਨਾਂ ਪਿੱਛੇ ਪੈਸਾ ਦੱਬਣ ਪਿੱਛੇ ਕਿ ਮੈਨੂੰ ਚਾਰ ਵਾਰ ਬਿਨਾਂ ਨਸ਼ੇ ਤੋਂ ਕਰੋ ਚਕਾਤਾ ਰੈਸਟ ਕਰਦੇ ਨੂੰ ਗੁਰਬਾਣੀ ਨਾਲ ਗੁਰਬਾਣੀ ਨਾਲ ਜੋੜਦੇ ਨੇ ਜੀ ਇਹ ਤਾਂ ਕਹਿੰਦੇ ਨੇ ਜੇ ਤੁਹਾਡੀ ਆਵਾਜ਼ ਇੰਨੀ ਕੁ ਵੀ ਉੱਚੀ ਹੋ ਗਈ ਗੁਰਬਾਣੀ ਵੇਲੇ ਵੀ ਤਾਂ ਡੰਡੇ ਸਾਡੇ ਜਿਨੇ ਤੂੰ ਬਗੈਰ ਪੈਂਦੇ ਨਹੀਂ ਕਸੂਤੀ ਜਗ੍ਹਾ ਤੇ ਵੀ ਪੈਂਦੇ ਨੇ ਜਿੱਥੇ ਆਪਾਂ ਸੋਚ ਵੀ ਨਹੀਂ ਸਕਦੇ ਇੱਥੇ ਤਾਂ ਜੇਲਾਂ ਨਾਲੋਂ ਵੱਧ ਘੁੱਟਦੇ ਨੇ ਵੀ ਜੇਲਾਂ 'ਚ ਵੀ ਇੰਨਾ ਨਹੀਂ ਘੁੱਟਦੇ ਕਿਉਂਕਿ ਉੱਥੇ ਵੀ ਉਹਨੂੰ ਦੱਸਣਾ ਪੈਂਦਾ ਇੱਥੇ ਤਾਂ ਤੁਸੀਂ ਇਹਨਾਂ ਨੂੰ ਟੌਰਚਰ 3 ਡਿਗਰੀ ਤੋਂ ਵੱਧ ਟੌਰਚਰ ਕਰਦੇ ਨੇ ਜੀ ਬੰਦੇ ਨੂੰ ਮਾਰ ਮਾਰ ਕੇ ਜਾਨਵਰ ਵਾਂਗੂ ਮਾਰਦੇ ਨੇ ਜੀ ਹੈਗੇ ਨੇ ਜੀ ਉਰੇ ਗੁਟਕਾ ਸਾਮ ਰੱਖੇ ਹੋਏ ਨੇ ਕੱਟਾ ਕੱਟ ਤੁਹਾਨੂੰ ਹਜ਼ਾਰ ਪਲੱਸ ਕਾਪੀਆਂ ਮਿਲਣਗੀਆਂ ਔਰ ਇਸ ਤੋਂ ਉਹਨੇ ਮ hạn ਮਿਆਦ ਰੱਖੀ ਹੋਈ ਹੈ ਜੀ ਪਰ ਕਈ ਵਾਰ ਕੋਈ ਛੱਡ ਦਿੰਦਾ ਥੱਲੇ ਕਦੇ ਕੋਸੇ ਹੋਏ ਅੰਦਰ ਬੇਅਦਬੀ ਮੋਦੀ ਅੰਗ ਪੜੇ ਹੋਏ ਨੇ ਜੀ ਅੰਗ ਫਟੇ ਹੋਏ ਨੇ ਐਸਪੀ ਜੀ ਨੂੰ ਕਹਾਂਗੇ ਵੀ ਇਹੋ ਜਿਹੇ ਗੁਰਦੁਆਰੇ ਜਿਹੜੇ ਕੀ ਨਜਾਇਜ਼ ਤਰੀਕੇ ਨਾਲ ਸੈਂਟਰ ਚਲਾਉਂਦੇ ਨੇ ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਸਾਡੇ ਵਰਗੇ ਜਿਹੜੇ ਕੀ ਨਜਾਇਜ਼ ਇੰਨੇ ਚੀਜ਼ਾਂ ਦਾ ਸ਼ਿਕਾਰ ਹੋ ਰਹੇ ਨੇ ਜਿਹੜੇ ਕੀ ਨਸ਼ਾ ਨਹੀਂ ਵੀ ਕਰਦੇ ਤੁਸੀਂ ਨਸ਼ੇ ਵਾਲੇ ਨੂੰ ਸੁਧਾਰੋ ਪਰ ਇਹੋ ਜੇ ਸੈਂਟਰ ਨਹੀਂ ਨਹੀਂ ਐਮਬੀਪੀਐਸ ਡਾਕਟਰ ਤੇ ਐਮਡੀ ਡਾਕਟਰ ਕੋਲ ਜਾ ਕੇ ਸੁਧਾਰੋ ਨਾ ਕਿ ਇੰਨੇ ਵਰਗੇ ਦਸਵੀਂ ਫੇਰ ਜਿਹੜੇ ਕੀ ਖੁਦ ਨਸ਼ੇੜੀ ਨੇ ਇਹਨਾਂ ਦਾ ਬੈਕਗਰਾਉਂਡ ਚੈੱਕ ਕਰੋ ਇਹ ਬੇੜੀਏ ਖੁਦ ਨਸ਼ੇੜੀ ਨੇ ਬੰਦੇ ਖੁਦ ਆਪ ਦੱਸਦੇ ਨੇ ਅਸੀਂ ਸਮਝਾ ਕੇ ਬੀਂਦੇ ਸੀ ਅਸੀਂ ਐ ਕਰਦੇ ਸੀ ਇਹ ਗਲਤ ਬੰਦੇ ਨੇ ਮੈਂ ਇੰਨਾ ਹੀ ਕਹਿਣਾ ਚਾਹਾਂਗਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਮ ਕਿਨਮ ਡਾਕਟਰ ਨਵਨੀ ਮੈਮ ਇਥੇ ਜਿਹੜਾ ਦੇ ਰਿਲੀਜ਼ ਕੀਤੇ ਜੀ ਇਹਨਾਂ ਦਾ ਕੀ ਮਤਲਬ ਕੀ ਆਇਆ ਸਾਹਮਣੇ ਉਹਨਾਂ ਦੇ ਵਿੱਚ ਬਹੁਤ ਸਾਰੇ ਪੇਸ਼ੈਂਟਸ ਨੇ ਜਿਹੜੇ ਕਿ ਮੈਕਸਿਮਮ ਤੋਂ ਪਤਾ ਲੱਗੇ ਕਿ 9-10 ਮਹੀਨੇ ਵੀ ਹੋ ਚੁੱਕੇ ਨੇ ਜਿਹੜੇ ਕਿ ਇੱਥੇ ਰਹਿ ਰਹੇ ਸੀ ਪੇਸ਼ੈਂਟ ਪੇਸ਼ੈਂਟਸ ਦਾ ਕਹਿਣਾ ਇਹ ਹੈ ਕਿ ਸਾਨੂੰ ਘਰ ਦਿਆਂ ਨੇ ਜ਼ਬਰਦਸਤੀ ਮਤੇ ਸਾਨੂੰ ਇੱਥੇ ਐਡਮਿਸ਼ਨ ਲਈ ਪਿੱਛਿਆ ਉਹਨਾਂ ਦੀ ਆਪਣੀ ਕੋਈ ਵਿਲਿੰਗਨੈਸ ਨਹੀਂ ਸੀ ਤੇ ਜਿਹੜੇ ਸੈਂਟਰਸ ਹੈ ਉਹਨਾਂ ਨੇ ਵੀ ਸਾਨੂੰ ਜ਼ਬਰਦਸਤੀ ਰੱਖਿਆ ਹੋਇਆ ਸੀਗਾ ਕਾਫੀ ਵਿੱਚ ਪੇਸ਼ੈਂਟਸ ਐਵੇਂ ਦੇ ਵੀ ਹੈ ਜਿਹੜੇ ਕਹਿ ਰਹੇ ਕਿ ਉਹ ਬਹੁਤ ਸੱਟਾਂ ਨੇ ਲਾਈਕ ਇੱਕ ਪੇਸ਼ੈਂਟ ਦੀ ਕਾਫ ਫ੍ਰੈਕਚਰ ਹੀ ਨਾ ਹੋਇਆ ਹੋਇਆ ਉਹ ਚਲੋ ਪਤਾ ਲੱਗੇਗਾ ਆਫਟਰ ਟੈਸਟ ਜਾਂ ਇਨਵੈਸਟੀਗੇਸ਼ਨ ਹੋਣਗੀਆ ਲੇਕਿਨ ਬਹੁਤ ਸਾਰੇ ਪੇਸ਼ੈਂਟਸ ਤੱਕ ਇਲਾ ਇਧਰ ਰੱਖੇ ਹੋਏ ਨੇ ਉਹਦਾ ਦੀ ਆਪਣੀ ਮਰਜ਼ੀ ਕੋਈ ਨਹੀਂ ਹੈਗੀ ਤਾਂ ਮਮ ਜਿਹੜਾ ਉਹ ਤੁਸੀਂ ਜਾਂਚ ਕੀਤੀ ਹੈ ਲੀਗਲ ਪਾਏਗੇ ਇਹਨਾਂ ਕੋਲ ਲਾਇਸੈਂਸ ਕਰਿਆ ਨਹੀਂ ਲਾਇਸੈਂਸ ਇਹਨਾਂ ਕੋਲ ਨਹੀਂ ਕੋਈ ਸਾਨੂੰ ਮਿਲਿਆ ਦੇ ਮਮ ਐਕਚੁਅਲ ਜੇ ਇਹਨਾਂ ਦੇ ਇਹਦੀ ਬਾਰੇ ਪੁਲਿਸ ਡਿਪਾਰਟਮੈਂਟ ਜ਼ਿਆਦਾ ਵਧੀਆ ਦੱਸ ਪਾਏਗਾ ਬਿਕੋਜ਼ ਸਾਲ ਤੋਂ ਪਹਿਲਾਂ ਅਸੀਂ ਆਏ ਸੀ ਉਦੋਂ ਵੀ ਕਾਫੀ ਪੇਸ਼ੈਂਟਸ ਇੱਥੋਂ ਅਸੀਂ ਰੈਫਰ ਕੀਤੇ ਸੀ ਡੀਡਿਕਸ਼ਨ ਸੈਂਟਰ ਦੇ ਵਿੱਚ ਕੁਝ ਪੇਸ਼ੈਂਟਸ ਐਡਮਿਸ਼ਨ ਲਈ ਵਿਲਿੰਗ ਵੀ ਸੀ ਹੁਣ ਤਾਂ ਵੀ ਟਾਈਮ ਹੋ ਗਿਆ ਨਾ ਨੈਕਸਟ ਅਪ ਕੀ ਹੋਏਗਾ ਨੈਕਸਟ ਸਟੈਪ ਇਹਦੇ ਵਿੱਚ ਆਪਾਂ ਪੇਸ਼ੈਂਟਸ ਨੂੰ ਪੁੱਛਾਂਗੇ ਕਿ ਆਪਣਾ ਮੈਡੀਕਲ ਕਰਵਾਉਣਾ ਚਾਹੁੰਦੇ ਨੇ ਅਗਰ ਉਹ ਮੈਡੀਕਲ ਕਰਵਾਉਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਸਿਵਲ ਹਸਪੀਟਲ ਸਮਰਾਲੇ ਲੈ ਕੇ ਜਾਵਾਂਗੇ ਉਸ ਤੋਂ ਬਾਅਦ ਅਗਰ ਉਹ ਆਪਣਾ ਇਲਾਜ ਹਜੇ ਵੀ ਕਰਵਾਉਣਾ ਚਾਹੁੰਦੇ ਨੇ ਅਜੇ ਵੀ ਉਹਨਾਂ ਨੂੰ ਕੋਈ ਇਸ਼ੂ ਆ ਰਿਹਾ ਹੈ ਤਾਂ ਸਮਰਾਲੇ ਡਿਟੈਕਸ਼ਨ ਸੈਂਟਰ ਹੈ ਉੱਥੇ ਉੱਥੇ ਐਡਮਿਟ ਕਰਾਂਗੇ ਉਸ ਤੋਂ ਬਾਅਦ ਅਗਰ ਪੇਸ਼ੈਂਟ ਬੈਡ ਫੁੱਲ ਹੋ ਜਾਂਦੇ ਨੇ ਤਾਂ ਲੁਧਿਆਣਾ ਜਗਰਾਓ ਇਹ ਤਿੰਨ ਜਗ੍ਹਾ ਤੇ ਆਪਣੇ ਕੋਲ ਡਿਟੈਕਸ਼ਨ ਸੈਂਟਰਸ ਹੈਗੇ ਨੇ ਹੁਣ ਤੋਂ ਪੇਰੈਂਟ ਮਰੀਜ਼ਾ ਆਪਣਾ ਮੰਨਣਾ ਬਹੁਤ ਜ਼ਰੂਰੀ ਹੈ ਕਿ ਬਈ ਮੈਂ ਇਸ ਨੂੰ ਛੱਡਣਾ ਹੈ। ਅਗਰ ਉਹ ਨਹੀਂ ਵੀ ਵਿਲਿੰਗ ਇਸ ਚੀਜ਼ ਨੂੰ ਉਹਨੂੰ ਇੱਕ ਵਾਰ ਕਿਸੇ ਤਰੀਕੇ ਨਾਲ ਲੈ ਕੇ ਆਓ ਕਿ ਆਪਾਂ ਉਹਨਾਂ ਨਾਲ ਗੱਲ ਕਰ ਸਕੀਏ। ਕਈ ਵਾਰ ਮਰੀਜ਼ ਛੱਡਣਾ ਚਾਹੁੰਦਾ ਹੁੰਦਾ ਲੇਕਿਨ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਂ ਇਸ ਦਿਲ ਦੇ ਵਿੱਚੋਂ ਬਾਹਰ ਕਿਵੇਂ ਨਿਕਲਣਾ। ਸੋ ਬੇਸਿਕਲੀ ਉਹਨੂੰ ਆਪਾਂ ਕਾਉਂਸਲ ਕਰਾਂਗੇ ਕਿ ਬਈ ਕੋਈ ਗੱਲ ਨਹੀਂ ਹੈ ਤਾਂ ਤੂੰ ਇਸ ਸਿਚੂਏਸ਼ਨ ਚ ਫਸ ਗਿਆ ਹੈ ਤੇ ਦਾ ਹੱਲ ਵੀ ਹੈਗਾ। ਹੱਲ ਕਰ ਦੱਸਾਂਗੇ ਉਹਨੂੰ ਥੋੜਾ ਮੋਟੀਵੇਟ ਕਰਾਂਗੇ ਥੋੜੀ ਜਿਹੀ ਮੋਟੀਵੇਸ਼ਨ ਜਦੋਂ ਉਸ ਅੰਦਰ ਆ ਗਈ ਫਿਰ ਆਪਾਂ ਮੈਡੀਸਿਨ ਸਟਾਰਟ ਕਰਾਂਗੇ। ਮੈਡੀ ਚਲਾ ਗਿਆ ਜਾਂ ਫਿਰ ਦਾਖਲ ਹੋ ਕੇ ਉਹ ਮਰੀਜ਼ ਦੀ ਮਰਜ਼ੀ ਹੁੰਦੀ ਹੈ ਕਿ ਉਹਨੇ ਘਰ ਰਹਿ ਕੇ ਦਵਾਈ ਖਾਣੀ ਹੈ ਜਾਂ ਦਾਖਲ ਹੋਣਾ ਹੈ ਰੇਡ ਕੀਤੀ ਗਿਆ ਲੀਗਲ ਡੀਡਿਕਸ਼ਨ ਸੈਂਟਰਾਂ ਤੇ ਜੀ ਗੈਂਗਸਟਰਾਂ ਤੇ ਵਾਰਮਹਿੰਮ ਦੇ ਤਹਿਤ ਅੱਜ ਖੰਨਾ ਪੁਲਿਸ ਨੇ ਤਕਰੀਬਨ 4 ਆਈਡੈਂਟੀਫਾਈਡ ਗੈਰ ਕਾਨੂੰਨੀ ਡੀਡਿਕਸ਼ਨ ਡੀਡਿਕਸ਼ਨ ਸੈਂਟਰਸ ਤੇ ਇੱਕ ਸਾਈਮਲਟੇਨੀਅਸ ਰੇਡ ਤੇ ਕ੍ਰੈਕਡਾਊਨ ਕੀਤੀ ਹੈ ਇਹਦੇ ਵਿੱਚ ਅਸੀਂ ਹੈਲਥ ਡਿਪਾਰਟਮੈਂਟ ਨਾਲ ਮਿਲ ਕੇ 150 ਤੋਂ ਵੀ ਜ਼ਿਆਦਾ ਵਿਕਟਿਮਸ ਨੂੰ ਰੈਸਕਿਊ ਕੀਤਾ ਹੈ ਇਹਨਾਂ ਦਾ ਮੈਡੀਕਲ ਹੋਏਗਾ ਅਤੇ ਇਹਨਾਂ ਨੂੰ ਸਰਕਾਰੀ ਡੀਡਿਕਸ਼ਨ ਸੈਂਟਰਸ ਵਿੱਚ ਅੱਗੇ ਜਾ ਕੇ ਐਡਮਿਟ ਕੀਤਾ ਜਾਵੇਗਾ ਜਿਸ ਤਰ੍ਹਾਂ ਮੈਂ ਉਹਨੇ ਦੱਸਿਆ ਕਿ ਕਾਫੀ ਜ਼ਿਆਦਾ ਤਸ਼ੱਦਦ ਹੁੰਦੇ ਸੀ ਉੱਥੇ ਕਿਸੇ ਦੇ ਜਿਹੜੇ ਸਟੇਟਮੈਂਟ ਵੀ ਲਈ ਜਾਊਗੀ ਅੱਗੇ ਜੀ ਜੀ ਬਿਲਕੁਲ ਇਹਨਾਂ ਤੇ ਜਿਹੜਾ ਅਤਿਆਚਾਰ ਟਾਇਆ ਜਾਂਦਾ ਸੀਗਾ ਉਸ ਸੰਬੰਧੀ ਵੀ ਜਿਹੜੇ ਇਹਨਾਂ ਦੇ ਮਾਲਕ ਨੇ ਇਹ ਗੈਰਕਾਨੂੰਨੀ ਨਸ਼ਾ ਛਡਾਊ ਕੇਂਦਰਾਂ ਦੇ ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ ਐਫ ਆਈ ਆਰ ਦਰਜ ਹੋਏਗੀ ਅੰਡਰ ਰੋਂਗਫੁਲ ਕਨਫਾਈਨਮੈਂਟ ਧੋਖਾਧੜੀ ਅਤੇ ਸੈਕਸ਼ਨ 26 ਬੀ ਆਫ ਦੀ ਐਨ ਡੀ ਪੀ ਐਸ ਐਕਟ ਇਹਨਾਂ ਦੇ ਉੱਤੇ ਅਤਿਆਚਾਰ ਦੇ ਨਾਲ ਨਾਲ ਜੇ ਅਸੀਂ 3 ਦਿਨਾਂ ਦਾ ਆਪਰੇਸ਼ਨ ਪ੍ਰਹਾਰ ਕੀਤਾ ਸੀ ਜਿਦੇ ਵਿੱਚ ਅਸੀਂ 106 ਆਰਗੇਨਾਈਜ਼ਡ ਕ੍ਰਾਈਮਨਲਸ ਨੂੰ ਰਾਉਂਡ ਅਪ ਕੀਤਾ ਸੀ ਉਹਨਾਂ ਦੀ ਬੜੀ ਮਿਹਨਤ ਦੇ ਨਾਲ ਪੁੱਛਗਿੱਛ ਜਦ ਹੋਈ ਤਾਂ ਇਹ ਨਿਕਲ ਕੇ ਆਇਆ ਕੀ ਪਹਿਲਾਂ ਸਾਨੂੰ ਲੱਗਦਾ ਸੀ ਕਿ ਸਿਰਫ ਸੋਸ਼ਲ ਮੀਡੀਆ ਦੇ ਰਾਹੀਂ ਇਹ ਆਪਣਾ ਮਾੜੀ ਅੰਸਰ ਗੈਂਗਸਟਰ ਉਹਨਾਂ ਦੇ ਐਸੋਸੀਏਟਸ ਆਪਣਾ ਸਪੋਰਟ ਬੇਸ ਬਣਾਉਂਦੇ ਨੇ ਤੇ ਇਹਨਾਂ ਦੀ ਰਿਕਰੂਟਮੈਂਟ ਕਰਦੇ ਨੇ ਜਿਹੜੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਫੁੱਟ ਸੋਲਜਰਸ ਨੂੰ ਪਰ ਇਹਨਾਂ ਦੀ ਇੰਟਰੋਗੇਸ਼ਨ ਰਿਪੋਰਟ ਤੋਂ ਇਹ ਗੱਲ ਵੀ ਸਾਹਮਣੇ ਆਈ ਕਿ ਜਿਹੜੇ ਇਹ ਗੈਰ ਕਾਨੂੰਨੀ ਨਸ਼ਾ ਛਡਾਊ ਕੇਂਦਰ ਨੇ ਇਹ ਵੀ ਸੋਸ਼ਲ ਮੀਡੀਆ ਤੋਂ ਬਾਅਦ ਇੱਕ ਬੜਾ ਹੀ ਪੋਟੈਂਸ਼ੀਅਲ ਬਰੀਡਿੰਗ ਗਰਾਊਂਡ ਨੇ ਇਹਨਾਂ ਫੁੱਟ ਸੋਲਜਰਸ ਤੇ ਇਸ ਲਈ ਇੱਕ ਚਾਰੋਂ ਡਿਡਿਕਸ਼ਨ ਸੈਂਟਰਸ ਨੂੰ ਆਇਡੈਂਟੀਫਾਈ ਕਰਕੇ ਸਾਡੀ ਵੱਖ-ਵੱਖ ਪੁਲਿਸ ਟੀਮਾਂ ਵੱਖ-ਵੱਖ ਮੈਡੀਕਲ ਰਿਪਰੈਜ਼ੈਂਟੇਟਿਵਸ ਦੀ ਟੀਮ ਬਣਾ ਕੇ ਇਹਨਾਂ ਤੇ ਸਾਈਮਲਟੇਨੀਅਸ ਕ੍ਰੈਕਡਾਊਨ ਕੀਤਾ ਹੈ ਖੰਨਾ ਪੁਲਿਸ ਵਚਨਬਦ ਹੈ ਇਹ ਸਾਰੇ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲਸ ਨੇ ਨਸ਼ਾ ਤਸਕਰ ਅਤੇ ਇਹੋ ਜੇ ਮਾੜੇ ਅੰਸਰਾਂ ਤੇ ਨੱਥ ਪਾਣ ਲਈ ਸਾਡਾ ਗੈਂਗਸਟਰਾਂ ਦੇ ਖਿਲਾਫ ਵਾਰ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਚੱਲੂ ਰਹੇਗਾ। ਲੋਜੀਤਾ ਜੀ ਡੀਡਿਕਸ਼ਨ ਸੈਂਟਰਸ ਤੇ ਰੇਡ ਚੱਲ ਰਹੀ ਹੈ ਜਿਵੇਂ ਕਿ ਮੈਂ ਦੱਸਿਆ ਸਾਈਮਲਟੇਨियस ਕ੍ਰੈਕਡਾਊਨ ਚੱਲ ਰਿਹਾ ਹੈ ਪਰ ਹੁਣ ਤੱਕ ਦੀ ਗਿਣਤੀ ਦੇ ਮੁਤਾਬਕ 150 ਤੋਂ ਜ਼ਿਆਦਾ ਨੌਜਵਾਨਾਂ ਨੂੰ ਅਸੀਂ ਰੈਸਕਿਊ ਕਰ ਚੁੱਕੇ ਹਾਂ। ਕੋਈ ਪੁਲਿਸ ਦਾ ਕ੍ਰਿਮੀਨਲ ਵਗੈਰਾ ਵੀ ਕੋਈ ਟ੍ਰੇਸ ਹੋਇਆ ਜੀ? ਹਾਂਜੀ ਇਹਨਾਂ ਵਿੱਚੋਂ ਜਿਵੇਂ ਕਿ ਅਜੇ ਜਿੱਥੇ ਅਸੀਂ ਡੀਡਿਕਸ਼ਨ ਸੈਂਟਰ ਚ ਖੜੇ ਹਾਂ ਇੱਥੇ ਇੱਕ 2020 ਦਾ ਇੱਕ ਆਰਮਜ਼ ਐਕਟ ਦਾ ਪਗੋੜਾ ਹੈ। ਉਹਨੂੰ ਵੀ ਸাকਸੈਸਫੁਲੀ ਅਸੀਂ ਰੈਸਕਿਊ ਕੀਤਾ ਹੈ ਅਤੇ ਅੱਗੇ ਲੁਧਿਆਣਾ ਕਮਿਸ਼ਨਰੇਟ ਪੁਲਿਸ ਆਪਣੀ ਬੰਦੀ ਕਾਰਵਾਈ ਕਰਨਗੇ ਮੈਂ ਪਹਿਲਾਂ ਵੀ ਕਈ ਵਾਰ ਰੇਡ ਹੋਈ ਸੀ ਜੀ ਹੁਣ ਤਾਂ ਕਾਈਡੈਂਟੀਫਾਈ ਕੀਤੇ ਨੇ ਸਾਡੀ ਸਵੇਰ ਦੀ ਹੀ ਰੇਡਾਂ ਚੱਲ ਰਹੀਆਂ ਨੇ ਜ਼ਿਲ੍ਹਾ ਪੱਧਰ ਤੇ ਤੇ ਮੈਂ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਜਿਵੇਂ ਉਹ ਇਲੀਗਲ ਸੈਂਟਰ ਦੇ ਵਿੱਚ ਛੱਡੇ ਆਨੇ ਬੱਚੇ ਪੇਰੈਂਟਸ ਨੂੰ ਮੈਂ ਇਹੀ ਮੈਸੇਜ ਦੇਵਾਂਗੀ ਕਿ ਜੇਕਰ ਤੁਸੀਂ ਡੀਡਿਕਸ਼ਨ ਆਪਣਾ ਬੱਚੇ ਦਾ ਡੈਫੀਨਿਟਲੀ ਕਰਾਉਣਾ ਚਾਹੀਦਾ ਹੈ ਪਰ ਜਿਹੜੇ ਲਾਇਸੈਂਸਡ ਸਾਡੇ ਸਰਕਾਰੀ ਅਦਾਰਿਆਂ ਚ ਖੁੱਲੇ ਨੇ ਸਾਡੇ ਸਿਵਲ ਹਸਪੀਟਲਸ ਵਿੱਚ ਜਿਹੜੇ ਡੀਡਿਕਸ਼ਨ ਸੈਂਟਰ ਨੇ ਜਾਂ ਫਿਰ ਜਿੱਥੇ ਆਊਟ ਪੇਸ਼ੈਂਟ ਟ੍ਰੀਟਮੈਂਟ ਹੁੰਦੀ ਹੈ ਜਿੱਥੇ ਗੋਲੀਆਂ ਮਿਲਦੀਆਂ ਨੇ ਜਿਨ੍ਹਾਂ ਨੂੰ ਅਸੀਂ ਓਟ ਸੈਂਟਰ ਕਹਿੰਦੇ ਹਾਂ ਇਹ ਸਿਰਫ ਸਰਕਾਰੀ ਅਦਾਰਿਆਂ ਵਿੱਚ ਹੀ ਆਪਣੇ ਬੱਚਿਆਂ ਦਾ ਦਾਖਲਾ ਕਰੋ ਕਰ ਲੈਂਦੇ ਨੇ ਤੇ ਇਹਨੂੰ ਰੋਕਣ ਲਈ ਕੀ ਐਫਰਟਸ ਹੋਣਗੇ ਦੇਖੋ ਜੀ ਜਿਵੇਂ ਮੈਂ ਪਹਿਲਾਂ ਕਿਹਾ ਕਿ ਪਹਿਲਾਂ ਜਦ ਅਸੀਂ ਆਰਗੇਨਾਈਜ਼ ਕ੍ਰਾਈਮਨਲਸ ਨੂੰ ਫੜਿਆ ਅਸੀਂ ਉਹਨਾਂ ਦੀ ਇੰਟਰੋਗੇਸ਼ਨ ਰਿਪੋਰਟਸ ਤੋਂ ਐਕਸ਼ਨੇਬਲ ਇੰਟੈਲੀਜੈਂਸ ਕੱਢ ਕੇ ਅੱਜ ਦਾ ਆਪਰੇਸ਼ਨ ਪਲਾਨ ਕੀਤਾ ਹੈ ਇਹੋ ਜਿਹੇ ਉਪਰਾਲੇ ਸਾਡੇ جاری ਰਹਿਣਗੇ ਕਿੰਨੇ